ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਪੰਜ ਕਕਾਰਾਂ ਬਾਰੇ ਸਾਂਝ ਪਾਉਣੀ ਆਪ ਜੀ ਦੇ ਨਾਲ। ਕਈ ਸੰਗਤਾਂ ਦੇ ਮੈਸੇਜ ਇਹ ਆਏ ਸਨ ਕਿ ਕੇਸਾਂ ਦੀ ਸੰਭਾਲ ਕਿਵੇਂ ਕੀਤੀ ਜਾਵੇ। ਸੋ ਅਸੀਂ ਫਿਰ ਸੋਚਿਆ ਕਿ ਪੰਜਾਂ ਕਕਾਰਾਂ ਦੀ ਹੀ ਗੱਲ ਕੀਤੀ ਜਾਵੇ ਤੇ ਕੇਸਾਂ ਦੀ ਸੰਭਾਲ। ਪਹਿਲਾ ਟੌਪਿਕ ਆਪਣਾ ਕੇਸਾਂ ਦੀ ਸੰਭਾਲ। ਇਹ ਧਿਆਨ ਰੱਖਣਾ ਸੰਗਤ ਜੀ ਕਿ ਵੀਡੀਓ ਸਾਰੀ ਵੇਖਿਓ ਤੇ ਸ਼ੇਅਰ ਜ਼ਰੂਰ ਕਰਿਓ। ਜਦੋਂ ਆਪਾਂ ਕੇਸੀ ਕੰਘਾ ਕਰਦੇ ਹਾਂ, ਜਿਹੜੇ ਕੇਸ ਮੁਰਦਾ ਹੁੰਦੇ ਨੇ, ਜਿਹੜੇ ਕੇਸ ਬਾਹਰ ਕੰਘੇ ਦੇ ਨਾਲ ਆ ਜਾਂਦੇ ਨੇ, ਹੁਣ ਕਈ ਸੰਗਤਾਂ ਦਾ ਇਹ ਹੁੰਦਾ ਹੈ ਕਿ ਉਹ ਇਕੱਠੇ ਕਰਕੇ ਮੰਜੇ ਦੇ ਵਿੱਚ ਹੀ ਟੁੰਨ ਦਿੰਦੇ ਜਾਂ ਕੰਧਾਂ ਦੇ ਨਾਲ ਜਿੱਥੇ ਸੁਰਾਖ ਹੁੰਦੇ ਨੇ ਉਹਦੇ ਵਿੱਚ ਪਾ ਦਿੰਦੇ ਨੇ। ਪਰ ਸੰਗਤ ਜੀ, ਉਹ ਬੇਅਦਬੀ ਹੈ। ਕੀ ਕਰਨਾ ਆਪਾਂ ਕੇਸਾਂ ਨੂੰ ਜਦੋਂ ਆਪਾਂ ਕੰਘਾ ਕਰਨਾ ਹੈ, ਟੁੱਟੇ ਕੇਸ, ਮੁਰਦਾ ਕੇਸ ਜਿਹੜੇ ਬਾਹਰ ਆਉਂਦੇ ਨੇ ਉਹਨਾਂ ਨੂੰ ਇਕੱਠਿਆਂ ਕਰਕੇ, ਜਾਂ ਤਾਂ ਹੁਣ ਕਈ ਸੰਗਤਾਂ ਤੇ ਇਹ ਕੀਤਾ ਹੁੰਦਾ ਹੈ ਕਿ ਸ਼ੀਸ਼ੇ ਦੇ ਕੋਲ ਜਿੱਥੇ ਆਪਾਂ ਦਸਤਾਰ ਸਜਾਉਣੇ ਆ ਉੱਥੇ ਗੁੱਥਲੀ ਬਣਾ ਕੇ ਟੰਗੀ ਹੁੰਦੀ ਹੈ ਤੇ ਉਹ ਕਈਆਂ ਨੇ ਬਾਕਸ ਬਣਾਏ ਹੁੰਦੇ ਨੇ, ਉਹਨਾਂ ਦੇ ਵਿੱਚ ਹੀ ਸੰਗਤ ਜੀ ਉਹ ਕੇਸ ਵਿੱਚ ਜਮ੍ਹਾਂ ਕਰੀ ਜਾਂਦੇ ਨੇ। ਉਹ ਜਮ੍ਹਾਂ ਕਰਕੇ ਜਦੋਂ ਉਹ ਬਾਕਸ ਭਰ ਜਾਂਦਾ ਜਾਂ ਗੁੱਥਲੀ ਭਰ ਜਾਂਦੀ ਹੈ ਤੇ ਉਹਨਾਂ ਦਾ ਸੰਸਕਾਰ ਕਰ ਦਿੰਦੇ ਨੇ। ਜਦੋਂ ਸੰਸਕਾਰ ਕਰ ਦਿੰਦੇ ਨੇ ਸੰਗਤ ਜੀ, ਅਸਲ ਮਰਿਆਦਾ ਤੇ ਇਹੀ ਹੈ ਕਿ ਸਾਰੇ ਕੇਸਾਂ ਨੂੰ ਇਕੱਠਿਆਂ ਕਰਕੇ ਜਦੋਂ ਬਾਕਸ ਭਰ ਗਿਆ ਤੇ ਸੰਸਕਾਰ ਕਰ ਦਿਓ ਉਹਨਾਂ ਦਾ। ਸੰਸਕਾਰ ਕਰ ਦਿਓ, ਉਹ ਕੇਸਾਂ ਦੀ ਸੰਭਾਲ ਹੈ। ਜਿਹੜਾ ਕੰਧਾਂ ਵਿੱਚ ਟੁੰਗ ਦੇਣਾ ਜਾਂ ਥੱਲੇ ਪੈਰਾਂ ਵਿੱਚ ਰੋਲਣਾ, ਇਹ ਬੇਅਦਬੀ ਹੈ। ਕੇਸਾਂ ਦੀ ਸੰਭਾਲ ਇਸ ਤਰ੍ਹਾਂ ਹੋਵੇ। ਹੁਣ ਕਈ ਸੰਗਤਾਂ ਕੀ ਕਰਦੀਆਂ ਸੰਗਤ ਜੀ, ਉਹ ਕੇਸਾਂ ਨੂੰ ਇਕੱਠਿਆਂ ਕਰਕੇ ਜੋੜੀ ਜਾਣਗੇ, ਜੋੜੀ ਜਾਣਗੇ ਤੇ ਜਦੋਂ ਬਾਹਰ ਭਾਈ ਆਵੇਗਾ ਕੋਈ ਵਾਲ ਵੇਚਣ ਵਾਲਾ ਤੇ ਉਹ ਵੇਚ ਕੇ ਤੇ ਕਈ ਸਮਾਨ ਲੈ ਲੈਂਦੇ ਨੇ, ਉਹ ਵੀ ਗਲਤ ਹੈ। ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ। ਦੋ ਚਾਰ ਰੁਪਈਆਂ ਵਾਸਤੇ ਆਪਾਂ ਕੇਸ ਵੇਚ ਦਿੰਦੇ ਹਾਂ, ਇਹ ਬੇਅਦਬੀ ਹੈ ਸੰਗਤ ਜੀ। ਗੁਰੂ ਸਾਹਿਬ ਨੇ ਬੜਾ ਕੁਝ ਦਿੱਤਾ ਹੈ। ਕੇਸਾਂ ਦੇ ਨਾਲ ਆਪਾਂ ਵੇਚ ਕੇ ਅਮੀਰ ਨਹੀਂ ਹੋਣ ਲੱਗੇ। ਸੋ ਗੁਰੂ ਸਾਹਿਬਾਂ ਦਾ ਇਹ ਜਿਹੜੇ ਕੇਸ ਨੇ ਇਹ ਮੋਹਰ ਨੇ। ਸ਼ੀਸ਼ੇ ਦੇ ਕੋਲ ਸੰਗਤ ਜੀ ਬਾਕਸ ਬਣਾਓ ਜਾਂ ਗੁੱਥਲੀ ਬਣਾ ਲਓ ਕੱਪੜੇ ਦੀ, ਬਣਾ ਕੇ ਉਹਦੇ ਵਿੱਚ ਇਕੱਠੇ ਕਰੀ ਜਾਓ। ਇਕੱਠੇ ਕਰਕੇ ਸਾਰੇ ਕੇਸ ਜਦੋਂ ਵਾਹਵਾ ਜੁੜ ਗਏ ਉਹਨਾਂ ਨੂੰ ਸੰਸਕਾਰ ਕਰ ਦਿਓ। ਉਸ ਤੋਂ ਉਪਰੰਤ ਕੰਘਾ। ਹੁਣ ਕਈਆਂ ਦਾ ਇਹ ਹੁੰਦਾ ਹੈ ਕੰਘਾ ਜੇ ਦੰਦਾ ਸੰਗਤ ਜੀ ਇੱਕ ਕੰਘੇ ਦਾ ਦੰਦਾ ਭੁਰਦਾ ਹੈ, ਮਤਲਬ ਟੁੱਟ ਜਾਂਦਾ ਹੈ, ਉਹ ਕੰਘਾ ਕਦੇ ਨਹੀਂ ਵਰਤਣਾ।
ਉਹ ਕੰਘਾ ਬਿਰਧ ਹੋ ਗਿਆ, ਮਤਲਬ ਸਿੰਘਾਂ ਦੀ ਬੋਲੀ ਵਿੱਚ ਕਹਿ ਦਈਏ ਬਿਰਧ ਹੋ ਗਿਆ, ਉਹ ਮੁਰਦਾ ਹੋ ਗਿਆ, ਜਿਹਦਾ ਕਿ ਕੰਘੇ ਦਾ ਇੱਕ ਦੰਦਾ ਭੁਰ ਗਿਆ ਜਾਂ ਟੁੱਟ ਗਿਆ। ਹੁਣ ਕਈ ਸੰਗਤਾਂ ਵੇਖੀਆਂ ਕਿ ਪੰਜ ਪੰਜ ਦੰਦੇ ਭੁਰੇ ਹੁੰਦੇ ਨੇ, ਉਹ ਕੰਘਾ ਵਰਤੀ ਜਾਣਗੇ। ਨਹੀਂ, ਜੇ ਕੰਘਾ ਰਾਤ ਕਿਤੇ ਵਿਸਰ ਜਾਂਦਾ ਹੈ, ਰਾਤ ਸੁੱਤਿਆਂ ਪਿਆ ਡਿੱਗ ਪੈਂਦਾ ਹੈ, ਸਰੀਰ ਤੋਂ ਅਲੱਗ ਹੋ ਜਾਂਦਾ ਹੈ, ਤੇ ਆਪਣੇ ਮਨ ਵਿੱਚ ਇਹ ਸ਼ੰਕਾ ਆ ਜਾਂਦਾ ਹੈ ਕਿ ਮੇਰਾ ਅੰਮ੍ਰਿਤ ਭੰਗ ਹੋ ਗਿਆ ਤੇ ਮੈਂ ਹੁਣ ਸਾਰੇ ਕਕਾਰ ਲਾਹ ਦਿੰਨੇ, ਮੈਂ ਅੰਮ੍ਰਿਤ ਛਕਣਾ ਨਹੀਂ, ਮੇਰੇ ਭੰਗ ਹੋ ਗਿਆ, ਕੰਘਾ ਦੂਰ ਹੋ ਗਿਆ ਜਾਂ ਕੜਾ ਦੂਰ ਹੋ ਗਿਆ, ਕਿਰਪਾਨ ਦੂਰ ਹੋ ਗਈ। ਨਹੀਂ ਸੰਗਤ ਜੀ, ਅੰਮ੍ਰਿਤ ਕਦੇ ਭੰਗ ਨਹੀਂ ਹੁੰਦਾ। ਜਿਹੜਾ ਅੰਮ੍ਰਿਤ ਆਪਣੇ ਅੱਖਾਂ ਦੇ ਵਿੱਚ, ਕੇਸਾਂ ਵਿੱਚ ਅੰਦਰ ਗਿਆ ਹੈ ਸਰੀਰ ਦੇ ਵਿੱਚ, ਉਹ ਕਦੇ ਭੰਗ ਨਹੀਂ ਹੁੰਦਾ। ਇਹ ਤਾਂ ਕਕਾਰ ਵਿਸਰੇ ਨੇ ਆਪਣੇ। ਤੇ ਜਦੋਂ ਆਪਣਾ ਕੰਘਾ ਵਿਸਰਦਾ ਹੈ, ਮਤਲਬ ਡਿੱਗ ਪੈਂਦਾ ਜਾਂ ਆਪਣੇ ਸਰੀਰ ਤੋਂ ਅਲੱਗ ਹੋ ਜਾਂਦਾ, ਤੇ ਮਰਿਆਦਾ ਕੀ ਹੈ? ਜਪਜੀ ਸਾਹਿਬ ਦਾ ਪਾਠ ਕਰਕੇ ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਕੰਘਾ ਵਿਸਰਿਆ ਸੀ, ਭੁੱਲ ਹੋਈ ਸੀ, ਸੋ ਪਾਠ ਕੀਤਾ ਹੈ ਤੇ ਮਾਫੀ ਦਿਓ ਤੇ ਅੱਗੇ ਤੋਂ ਸੁਮੱਤ ਬਖਸ਼ਣੀ। ਫਿਰ ਆਪਾਂ ਕੰਘਾ ਆਪਦੇ ਕੋਲ ਲੈ ਕੇ ਨਵਾਂ ਜਿਹੜਾ ਭੁਰਿਆ ਹੋਇਆ ਤੇ ਆਪਾਂ ਫਿਰ ਜਲ ਪਾਣੀ ਪ੍ਰਸ਼ਾਦਾ ਪਾਣੀ ਛਕਣਾ ਹੈ। ਅਸਲ ਮਰਿਆਦਾ ਤਾਂ ਇਹ ਹੈ, ਓਨਾ ਤੱਕ ਜਲ ਪਾਣੀ ਪ੍ਰਸ਼ਾਦਾ ਪਾਣੀ ਨਹੀਂ ਛਕਣਾ ਜਿੰਨਾ ਚਿਰ ਆਪਾਂ ਕੰਘਾ ਕੋਲ ਲੈ ਕੇ ਪਾਠ ਕਰਕੇ ਅਰਦਾਸ ਬੇਨਤੀ ਨਹੀਂ ਕਰਦੇ। ਅਸਲ ਮਰਿਆਦਾ ਇਹ ਹੈ। ਇਸੇ ਤਰ੍ਹਾਂ ਕੜੇ ਦੀ ਆ, ਜੇ ਕੜਾ ਵਿਸਰਦਾ ਹੈ, ਕਿਤੇ ਲਹਿ ਜਾਂਦਾ ਭੁਲੇਖੇ ਦੇ ਨਾਲ, ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਕੇ ਗੁਰੂ ਸਾਹਿਬਾਂ ਅੱਗੇ ਮਾਫੀ ਮੰਗ ਕੇ ਫਿਰ ਕੋਈ ਜਲ ਪਾਣੀ ਛਕਣਾ। ਇਸੇ ਤਰ੍ਹਾਂ ਕਿਰਪਾਨ ਹੈ, ਜੇ ਕਿਰਪਾਨ ਵਿਸਰਦੀ ਹੈ, ਸਰੀਰ ਤੋਂ ਦੂਰ ਹੁੰਦੀ ਹੈ, ਤੇ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਕੇ ਗੁਰੂ ਸਾਹਿਬ ਅੱਗੇ ਮਾਫੀ ਮੰਗ ਕੇ ਫਿਰ ਆਪਾਂ ਜਲ ਪਾਣੀ ਛਕਣਾ, ਕੋਈ ਵੀ ਪ੍ਰਸ਼ਾਦਾ ਪਾਣੀ ਛਕਣਾ। ਉਹਨਾਂ ਤੋਂ ਪਹਿਲਾਂ ਅਰਦਾਸ ਬੇਨਤੀ ਕਰਕੇ ਜਪਜੀ ਸਾਹਿਬ ਪਾਠ ਕਰਨ ਤੋਂ ਪਹਿਲਾਂ ਕੋਈ ਵੀ ਪਾਣੀ ਜਲ ਪਾਣੀ ਨਹੀਂ ਛਕਣਾ, ਇਹ ਗੁਰੂ ਸਾਹਿਬ ਦਾ ਹੁਕਮ ਹੈ। ਹੁਣ ਆ ਗਿਆ ਕਛਹਿਰਾ। ਸੰਗਤ ਜੀ, ਜਿਹੜਾ ਕਛਹਿਰਾ ਹੈ ਇਹ ਵਿਸਰਦਾ ਹੈ, ਜੇ ਆਪਣੇ ਅੰਗ ਤੋਂ ਦੂਰ ਹੁੰਦਾ ਹੈ ਤੇ ਇਹ ਆਪਾਂ ਆਪ ਅਰਦਾਸ ਬੇਨਤੀ ਕਰਕੇ ਪਾਠ ਕਰਕੇ ਮਾਫੀ ਨਹੀਂ ਮੰਗ ਸਕਦੇ। ਇਹਦੀ ਜਿਹੜੀ ਮਰਿਆਦਾ ਹੈ ਕਛਹਿਰੇ ਦੀ, ਇਹ ਪੰਜਾਂ ਪਿਆਰਿਆਂ ਦੇ ਕੋਲ ਜਾ ਕੇ ਪੇਸ਼ ਹੋਣਾ ਪੈਂਦਾ ਹੈ। ਪੰਜ ਪਿਆਰਿਆਂ ਦੇ ਕੋਲ ਜਾ ਕੇ ਪੇਸ਼ ਹੋਣਾ ਪੈਂਦਾ, ਉਹਨਾਂ ਨੂੰ ਦੱਸਣਾ ਪੈਂਦਾ ਕਿ ਮੇਰੇ ਕੋਲ ਕੰਘਾ ਵਿਸਰ ਗਿਆ ਸੀ, ਜੋ ਕਛਹਿਰਾ ਵਿਸਰ ਗਿਆ ਸੀ, ਤੇ ਉਹ ਫਿਰ ਤੁਹਾਨੂੰ ਸੰਗਤ ਜੀ ਸਜ਼ਾ ਲਾਉਣਗੇ। ਮਤਲਬ ਕਿ ਕੋਈ ਪਾਠ ਦੀ ਸੇਵਾ ਲਾ ਦੇਣ ਕਿ ਇੰਨੇ ਪਾਠ ਤੁਸੀਂ ਕਰਨੇ, ਹਫਤਾ ਕਰਨੇ, ਜਾਂ ਗੁਰੂ ਘਰ ਕੋਈ ਸੇਵਾ ਲਾ ਦੇਣਗੇ ਕਿ ਝਾੜੂ ਦੀ ਸੇਵਾ ਕਰਨੀ, ਕੁਛ ਵੀ ਲਾ ਸਕਦੇ। ਉਹ ਤੁਹਾਨੂੰ ਹਫਤਾ, ਮਹੀਨਾ, ਪੰਦਰਾਂ ਦਿਨ ਸੇਵਾ ਲਾਉਣਗੇ ਤੇ ਅੰਮ੍ਰਿਤ ਦੁਬਾਰਾ ਤੁਹਾਨੂੰ ਛਕਾ ਦੇਣਗੇ।
ਕੱਲਾ ਕਛਹਿਰਾ ਵਿਸਰਦਾ ਤੇ ਪੰਜਾਂ ਪਿਆਰਿਆਂ ਦੇ ਪੇਸ਼ ਹੋਣਾ ਹੈ। ਬਾਕੀ ਜੇ ਇਹ ਤਿੰਨ ਕਕਾਰ ਵਿਸਰਦੇ ਨੇ, ਆਪ ਜਪਜੀ ਸਾਹਿਬ ਦਾ ਪਾਠ ਕਰਕੇ, ਜੇ ਪਾਠ ਨਹੀਂ ਆਉਂਦਾ ਤੇ ਸੁਣ ਲਓ, ਕਿਸੇ ਤੋਂ ਕਰਾ ਲਓ, ਅਰਦਾਸ ਬੇਨਤੀ ਕਰਾ ਕੇ ਗੁਰੂ ਸਾਹਿਬਾਂ ਅੱਗੇ ਫਿਰ ਜਲ ਪਾਣੀ ਛਕਣਾ ਤੇ ਕੰਘਾ ਜਿਹੜੇ ਦੰਦੇ ਭੁਰੇ ਨੇ ਉਹ ਨਹੀਂ ਵਰਤਣਾ, ਨਵਾਂ ਕੰਘਾ ਵਰਤਣਾ। ਸੋ ਸੰਗਤ ਜੀ, ਆਪ ਜੀ ਨੂੰ ਇਹਨਾਂ ਦੀ ਸਾਰਿਆਂ ਦੀ ਸਮਝ ਲੱਗ ਗਈ ਹੋਵੇਗੀ। ਕਿਸੇ ਸੰਗਤ ਨੇ ਕਿਸੇ ਪ੍ਰਕਾਰ ਦਾ ਕੋਈ ਸਵਾਲ ਹੋਵੇ, ਉਹ ਸੰਗਤ ਜੀ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।